ਜੋ ਸਾਹਮਣੇ ਦੇਖ ਰਹੇ ਹੋ, ਇਹ ਹੈ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ। ਇਹਨਾਂ ਦਿਨਾਂ ਵਿੱਚ anandpursahib ਹੋਲਾ ਮਹੱਲਾ ਆਉਂਦਾ ਹੈ, ਜਿੱਥੇ ਨਿਹੰਗ ਸਿੰਘ ਆ ਕੇ ਆਪਣਾ ਜੋਹਰ ਦਿਖਾਉਂਦੇ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਆਪਣੀ ਹਾਜ਼ਰੀ ਭਰਨ ਆਉਂਦੀਆਂ ਹਨ। ਆਓ ਦਰਸ਼ਨ ਕਰੀਏ ਤੇ ਤੁਹਾਨੂੰ ਸਾਡੇ ਸਫ਼ਰ ਬਾਰੇ ਦੱਸੀਏ, ਕਿੱਥੋਂ ਤੁਰੇ ਤੇ ਕਿੱਧਰ ਦੀ ਆਏ। ਸਤਿ ਸ਼੍ਰੀ ਅਕਾਲ ਮਿੱਤਰੋ, ਅਸੀਂ ਚੱਲੇ ਹਾਂ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ। ਹੋਲਾ ਮਹੱਲਾ 2025 ਦਿਖਾਉਣਾ ਫਿਰ ਤੁਹਾਨੂੰ ਜਾ ਕੇ ਜਾਹੋ ਜਲਾਲ ਨਿਹੰਗ ਸਿੰਘਾਂ ਦਾ ਕੀ ਕੀ ਪ੍ਰੋਗਰਾਮ ਹੁੰਦਾ, ਕਰਾਉਣੇ ਆ ਗੁਰੂ ਘਰਾਂ ਦੇ ਦਰਸ਼ਨ, ਸੰਗਤਾਂ ਦੇ ਦਰਸ਼ਨ। ਪਿੰਡ ਜਨਾਲ ਜ਼ਿਲ੍ਹਾ ਸੰਗਰੂਰ ਤੋਂ ਪਾਦਤ ਨੇ ਚਾਲੇ ਅਨੰਦਪੁਰ ਸਾਹਿਬ ਵੱਲ ਨੂੰ। ਇੱਥੋਂ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਨਾਭਾ, ਨਾਭੇ ਤੋਂ ਫਤਿਹਗੜ੍ਹ ਸਾਹਿਬ ਵੱਲ ਨੂੰ ਚੱਲਾਂਗੇ। ਅੱਗੇ ਤੁਹਾਨੂੰ ਦਿਖਾਉਣਾ ਸਫ਼ਰ, ਮਾਰੋ ਆਨੰਦ। ਅਨੰਦਪੁਰ ਸਾਹਿਬ ਜਾਂਦੇ ਨੂੰ ਸਾਨੂੰ ਰਸਤੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਸੀ, ਤਾਂ ਸੋਚਿਆ ਵੀ ਚਲੋ ਜਾਂਦੇ ਹੋਏ ਇੱਥੇ ਵੀ ਦਰਸ਼ਨ ਕਰ ਲੈਂਦੇ ਹਾਂ ਤੇ ਨਾਲੇ ਲੰਗਰ ਛਕ ਲੈਂਦੇ ਹਾਂ।
ਜਿਨ੍ਹਾਂ ਦੇ ਦਰ ਤੇ ਮੰਗਤੇ ਵੀ ਚਰਨਾਂ ਦੀ ਧੂੜ ਮੰਗਦੇ ਆ, ਮਤਲਬ ਖਿਮਾ ਕਰਿਓ, ਜਿਨ੍ਹਾਂ ਦੇ ਦਰ ਦੇ ਉੱਤੇ ਦੇਵਤੇ ਵੀ ਸੁਰਾਸੁਰ, ਸੁਰ ਹੋਣ ਭਾਵੇਂ ਅਸੁਰ ਹੋਣ।
ਉਹ ਕਹਿੰਦੇ ਮੇਰਾ ਗੁਰੂ ਉਹ ਦਾਤਾ ਹੈ।
ਹੈਲੋ। ਤਾਂ ਇੱਥੇ ਆਏ, ਮੱਥਾ ਟੇਕਿਆ, ਲੰਗਰ ਛਕਿਆ ਤੇ ਕਰਕੇ ਬਾਬੇ ਨੂੰ ਅਰਦਾਸ ਅੱਗੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਦੁਪਹਿਰੇ ਤੁਰਿਆਂ ਨੂੰ ਆਥਣ ਲੱਗ ਗਿਆ ਹੋਣ। ਜਿਉਂ-ਜਿਉਂ ਸੂਰਜ ਢਲਦਾ ਗਿਆ ਤਾਂ ਅਸੀਂ ਅਨੰਦਪੁਰ ਸਾਹਿਬ ਦੇ ਨੇੜੇ ਨੇੜੇ ਆਉਂਦੇ ਰਹੇ। ਸੰਗਤਾਂ ਇੱਕ ਦਿਨ ਪਹਿਲਾਂ ਸਾਡੇ ਵਾਂਗੂ ਰਸਤੇ 'ਚ ਮਿਲਣ ਲੱਗ ਗਈਆਂ। ਬਹੁਤ ਜ਼ਿਆਦਾ ਟਰੈਕਟਰ, ਮੋਟਰਸਾਈਕਲ, ਗੱਡੀਆਂ ਸਾਰੀਆਂ ਅਨੰਦਪੁਰ ਸਾਹਿਬ ਨੂੰ ਹੀ ਜਾ ਰਹੇ ਸੀਗੇ। ਅੱਗੇ ਅੱਗੇ ਦੇਖਦੇ ਹਾਂ ਚਲੋ ਕੀ ਬਣਦਾ, ਕਿੰਨਾ ਕੁ ਜਾਮ ਲੱਗਦਾ ਕਿ ਫਿਰ ਰੈਲੀ ਚੱਲ ਰਿਹਾ ਕੰਮ, ਉਹ ਉੱਥੇ ਜਾ ਕੇ ਪਤਾ ਲੱਗਣਾ।
ਰਾਣੀ ਨੀ ਅਨੰਦਪੁਰ ਵਾਲਿਆ ਚੜ੍ਹ ਕੇ ਆਉਣਾ।
ਵਾਹਿਗੁਰੂ।
ਜੈ ਬਾਬਾ ਜੀ, ਇੰਨਾ ਪਿਆਰ ਹੋਏ ਬਾਬੇ ਬੁਲਾ ਲਿਆ ਦੁਬਾਰਾ।
ਆਹ ਉਰੋਂ ਜੀ ਮੁੜਦੀ ਆ। ਲੈ, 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 ਲੈ। ਮੈਂ ਵੀਡੀਓ ਬਣਾਉਣਾ ਵੀ ਆ, ਪ੍ਰੋਜੈਕਟ ਲਾ ਰਿਹਾ ਆਪਾਂ।
ਲੈ ਮਣੀ ਆ ਜਾ ਕੋਲ। ਆ ਖੜ ਜਾ ਮਾੜਾ ਜਿਹਾ, ਇਹਨੂੰ ਇੱਧਰ, ਇਹਨੂੰ ਪਰਾਂ ਨੂੰ ਕਰ ਹੋਰ। ਇਹਨੂੰ ਉਹਦੀ ਸੇਧ ਚ ਕਰ ਲੈ ਮਣੀ। ਇਹਨੂੰ ਉਹਦੀ ਸੇਧ ਚ ਕਰ ਲੈ ਪਰਾਂ। ਖਿੱਚ ਕਰ। ਉੱਤੇ ਕੀ ਲੋੜ ਆ ਤੇਰੀ? ਆ ਇੱਟਾਂ ਚੱਕ ਲੋ। ਆ ਗੱਡੀ ਦੇ ਰੱਬ ਦਾ ਕਿਹੜਾ ਹੁੰਦਾ। ਗੱਡਾ ਲੱਗ ਗਿਆ ਐਤਕੀ ਫੇਰ ਵੀ।
ਸਿਰਾ ਲੱਗਿਆ।
ਉਹਨਾਂ ਮਨ ਉਹਦੇ ਬਈ ਗੁਰੂ ਨੇ ਤਾਂ ਹੀ ਦੁਬਾਰੇ ਬੁਲਾਇਆ।
ਆ ਚੱਕੀ।
ਨਾਮ ਜਪ ਜਿਨ੍ਹਾਂ ਰਿੱਧ ਸਿੱਧ ਪਾਈ ਐ, ਨਾਮ ਜਪ ਜਿਨ੍ਹਾਂ ਰਿੱਧ ਸਿੱਧ ਪਾਈ ਐ, ਵੇਦ ਤੇ ਵੇਦਾਂਤ ਦੇਵ ਦੇ ਦੁਹਾਈ ਐ, ਵੇਦ ਤੇ ਵੇਦਾਂਤ ਦੇਵ ਦੇ ਦੁਹਾਈ ਐ।
ਸਾਰਿਆਂ ਦੁੱਖਾਂ ਦੀ ਦਾਰੀ ਇੱਕੋ ਹੱਲ ਹੈ, ਸਾਰਿਆਂ ਦੁੱਖਾਂ ਦੀ ਦਾਰੀ ਇੱਕੋ ਹੱਲ ਹੈ, ਸੰਤਾਂ ਦੇ ਹੁੰਦੇ,
ਸੰਤਾਂ ਦੇ ਹੁੰਦੇ ਬਚਨ ਅਟਲ ਹੈ, ਸੰਤਾਂ ਦੇ ਹੁੰਦੇ ਬਚਨ ਅਟਲ ਹੈ। ਸਾਧੂਆਂ ਦੀ ਧੂੜੀ ਜਿਸ ਨੂੰ ਨਸੀਬ ਹੈ, ਸਾਧੂਆਂ ਦੀ ਧੂੜੀ ਜਿਸ ਨੂੰ ਨਸੀਬ ਹੈ, ਦੁਨੀਆ ਦੀ ਨਿਆਮਤ ਮਾਮੂਲੀ ਚੀਜ਼ ਹੈ, ਦੁਨੀਆ ਦੀ ਨਿਆਮਤ ਮਾਮੂਲੀ ਚੀਜ਼ ਹੈ।
ਚਾਰੇ ਹੀ ਪਦਾਰਥ
ਚਾਰੇ ਹੀ ਪਦਾਰਥ ਨਤੀਜ ਗੱਲ ਹੈ, ਸੰਤਾਂ ਦੇ ਹੁੰਦੇ ਨੇ, ਸੰਤਾਂ ਦੇ ਹੁੰਦੇ ਬਚਨ ਅਟਲ ਹੈ, ਸੰਤਾਂ ਦੇ ਹੁੰਦੇ ਬਚਨ ਅਟਲ ਹੈ। ਰਹਿਮਤ ਦੀ ਤੱਕਣੀ ਦੇ ਤੱਕ ਲੈਂਦੇ, ਰਹਿਮਤ ਦੀ ਤੱਕਣੀ ਦੇ ਤੱਕ ਲੈਂਦੇ, ਦੁਨੀਆ ਦੇ ਸੁੱਖ ਝੋਲੀ ਵਿੱਚ ਪੈਂਦੇ, ਦੁਨੀਆ ਦੇ ਸੁੱਖ ਝੋਲੀ ਵਿੱਚ ਪੈਂਦੇ।
ਜ਼ਿੰਦਗੀ ਦੇ ਮਸਲੇ ਵੀ ਹੁੰਦੇ ਹੱਲ ਹੈ, ਜ਼ਿੰਦਗੀ ਦੇ ਮਸਲੇ ਵੀ ਹੁੰਦੇ ਹੱਲ ਹੈ,
ਸੰਤਾਂ ਦੇ ਹੁੰਦੇ, ਸੰਤਾਂ ਦੇ ਹੁੰਦੇ ਬਚਨ ਅਟਲ ਹੈ, ਸੰਤਾਂ ਦੇ ਹੁੰਦੇ ਬਚਨ ਅਟਲ ਹੈ। ਸਾਧੂਆਂ ਦੀ ਸੰਗਤ ਮਹਾਨ ਕਹਿੰਦੇ, ਰੱਬ ਨਾਲ ਜੁੜੇ ਉਹਦਾ ਨਾਮ ਲੈਂਦੇ, ਰੱਬ ਨਾਲ ਜੁੜੇ ਉਹਦਾ ਨਾਮ ਲੈਂਦੇ।
ਅੱਜ ਨਾ ਉਡੀਕੋ ਗੱਲ ਹੈ, ਨਾ ਉਡੀਕੋ ਗੱਲ ਹੈ,
ਸੰਤਾਂ ਦੇ ਹੁੰਦੇ ਨੇ, ਸੰਤਾਂ ਦੇ ਹੁੰਦੇ ਬਚਨ ਅਟਲ ਹੈ, ਸੰਤਾਂ ਦੇ ਹੁੰਦੇ ਬਚਨ ਅਟਲ ਹੈ। ਤਾਰੇ ਬੇੜੇ ਤਾਰੇ ਨਾ ਕੋਈ ਗਿਣ ਸਕਦਾ, ਸਾਧੂਆਂ ਦੇ ਸੰਗ ਦੁਖਿਆਰਾ ਹੱਸਦਾ, ਸਾਧੂਆਂ ਦੇ ਸੰਗ ਦੁਖਿਆਰਾ ਹੱਸਦਾ।
ਪ੍ਰੇਮੀ ਦਰਵੇਸ਼।
ਪ੍ਰੇਮੀ ਦਰਵੇਸ਼ ਜਪਣ ਇੱਕ ਪਲ ਹੈ, ਸੰਤਾਂ ਦੇ ਹੁੰਦੇ ਨੇ, ਸੰਤਾਂ ਦੇ ਹੁੰਦੇ ਬਚਨ ਅਟਲ ਹੈ, ਸੰਤਾਂ ਦੇ ਹੁੰਦੇ ਬਚਨ ਅਟਲ ਹੈ, ਸੰਤਾਂ ਦੇ ਹੁੰਦੇ ਬਚਨ ਅਟਲ ਹੈ।
ਮੇਰੇ ਬਹੁਤ ਹੀ ਸਤਿਕਾਰਯੋਗ।